ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਤੁਸੀਂ ਅਸੀਂ ਗੱਲ ਕਰ ਰਹੇ ਹਾਂ ਤੁਹਾਡੇ ਨਾਲ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਹਮੇਸ਼ਾ ਕਹਿੰਦੇ ਨੇ ਕਿ ਪੰਜਾਬ ਦੇ ਖਜ਼ਾਨੇ ਫੁੱਲ ਨੇ, ਤਾਂ ਫਿਰ ਵੀ ਕਿਤੇ ਨਾ ਕਿਤੇ ਮੁਲਾਜ਼ਮਾਂ ਨੂੰ ਜੋ ਉਹਨਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਜੋ ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਨੇ ਕਰਜ਼ਾ ਲਿਆ ਹੋਇਆ ਹੈ, ਉਹ ਕਰਜ਼ੇ ਨੂੰ ਲਾਹੁਣ ਵਾਸਤੇ ਪੰਜਾਬ ਸਰਕਾਰ ਨੂੰ ਜਾਂ ਉਹਦੀ ਵਿਆਜ ਲਾਹੁਣ ਵਾਸਤੇ ਪੰਜਾਬ ਸਰਕਾਰ ਨੂੰ ਦੁਬਾਰਾ ਤੋਂ ਕਰਜ਼ਾ ਲੈਣਾ ਪੈ ਰਿਹਾ ਹੈ। ਜੇ ਗੱਲ ਕਰ ਲਈਏ ਮਈ ਦੀ, ਤਾਂ ਉਹਦੇ ਵਿੱਚ ਵੀ ਕੋਈ ਇੰਨਾ ਵਾਧਾ ਨਹੀਂ ਹੋਇਆ ਪੰਜਾਬ ਸਰਕਾਰ ਨੂੰ ਤੇ ਅਪ੍ਰੈਲ ਦੇ ਵਿੱਚ ਵੀ ਕੋਈ ਇੰਨਾ ਵਧੀਆ ਰਿਸਪੌਂਸ ਨਿਕਲ ਕੇ ਨਹੀਂ ਆਇਆ। ਜੇ ਗੱਲ ਕਰਦੇ ਹਾਂ ਆਪਾਂ ਜੀਐਸਟੀ ਦੀ ਇਨਕਮ ਦੀ, ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਦੀ ਵੀ ਕੋਈ ਜ਼ਿਆਦਾ ਇਨਕਮ ਨਹੀਂ ਆ ਰਹੀ। ਗੱਲ ਕਰਦੇ ਹਾਂ ਜੀ ਜੋ ਬੱਸਾਂ ਦੇ ਬੀਤੇ ਦਿਨੀ ਬੱਸਾਂ ਦੇ ਡਰਾਈਵਰਾਂ ਵੱਲੋਂ ਹੜਤਾਲ ਕੀ ਹੜਤਾਲ ਬਾਰੇ ਗੱਲ ਕੀਤੀ ਗਈ ਸੀ ਕਿ ਉਹ ਇੱਕੀ, ਬਾਈ, ਤੇਈ ਨੂੰ ਹੜਤਾਲ ਕਰਨਗੇ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਖੱਜਲ ਖਵਾਰ ਹੁੰਦੀਆਂ ਨੇ ਮਹਿਲਾਵਾਂ ਤੇ ਜੋ ਪੰਜਾਬ ਜੋ ਮੁਲਾਜ਼ਮ ਕੰਮ ਕਰਦੇ ਨੇ, ਜੋ ਇੱਕ ਥਾਂ ਤੋਂ ਦੂਜੀ ਥਾਂ ਤੱਕ ਜਾਂਦੇ ਨੇ। ਬੱਸ ਡਰਾਈਵਰਾਂ ਤੇ ਕੰਡਕਟਰਾਂ ਨੇ ਇਹ ਵੀ ਪੰਜਾਬ ਸਰਕਾਰ ਨੂੰ ਕਿਹਾ ਕਿ ਜੇਕਰ ਉਹਨਾਂ ਕੋਲ ਬਹੁਤ ਜ਼ਿਆਦਾ ਪੈਸਾ ਨੇ ਤੇ ਉਹਨਾਂ ਦੀ ਜੋ ਜੋ ਉਹਨਾਂ ਦੇ ਫੁੱਲ ਨੇ, ਮਤਲਬ ਪੈਸਿਆਂ ਨਾਲ ਉਹਨਾਂ ਦੇ ਖਜ਼ਾਨੇ ਫੁੱਲ ਨੇ, ਤਾਂ ਉਹ ਉਹਨਾਂ ਨੂੰ ਪੱਕੇ ਕਿਉਂ ਨਹੀਂ ਕਰ ਦਿੰਦੀ ਕਿ ਉਹ ਕੰਟੈਕਟ ਕੰਟਰੈਕਟ ਬੇਸ ਤੇ ਨੇ, ਉਹਨਾਂ ਨੂੰ ਰੈਗੂਲਰ ਬੇਸ ਤੇ ਕਰ ਦਿੱਤਾ ਜਾਵੇ। ਤਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਤੇ ਟਰਾਂਸਪੋਰਟ ਮੁੱਖ ਮੰਤਰੀ ਲਾਲਜੀਤ ਭੁੱਲਰ ਨੇ ਇਹ ਗੱਲ ਨੂੰ ਗੋਲਿਆ ਨਹੀਂ ਤੇ ਇਸ ਤੋਂ ਇਨਕਾਰ ਕਰ ਦਿੱਤਾ। ਇਹਨਾਂ ਨੇ ਵੀ ਆਪਣੇ ਤੇਵਰ ਦਿਖਾਣੇ ਸ਼ੁਰੂ ਕਰ ਦਿੱਤੇ। ਜੋ ਕੰਡਕਟਰ ਨੇ, ਜੋ ਆਪਣੇ ਡਰਾਈਵਰਸ ਨੇ, ਉਹਨਾਂ ਨੇ ਵੀ ਆਪਣੇ ਤੇਵਰ ਦਿਖਾਏ ਤੇ ਉਹਨਾਂ ਨੇ ਵੀਹ ਤੋਂ ਬਾਅਦ ਪੱਕੇ ਤੌਰ ਤੇ ਧਰਨਾ ਲਾਉਣ ਬਾਰੇ ਕਿਹਾ। ਉਹ ਕਹਿੰਦੇ ਕਿ ਅਸੀਂ ਵੀਹ ਤੋਂ ਬਾਅਦ ਪੱਕੇ ਤੌਰ ਤੇ ਧਰਨਾ ਲਾਵਾਂਗੇ ਤੇ ਅਸੀਂ ਕਿਸੇ ਵੀ ਬੱਸ ਨੂੰ ਨਹੀਂ ਚਲਾਵਾਂਗੇ। ਆਖਰਕਾਰ ਝੁਕਣਾ ਪਿਆ ਟਰਾਂਸਪੋਰਟ ਮੰਤਰੀ ਤੇ ਟਰਾਂਸਪੋਰਟ ਮੰਤਰੀ ਨੂੰ ਲਾਲਜੀਤ ਭੁੱਲਰ। ਉਹਨਾਂ ਨੇ ਕਿਹਾ ਕਿ ਤੁਹਾਡੀ ਫਾਈਲ ਪੰਜਾਬ ਦੇ ਮੁੱਖ ਮੰਤਰੀ ਅੱਗੇ ਭੇਜ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਰਾਜਪਾਲ ਕੋਲ ਚਲੀ ਜਾਵੇਗੀ। ਇਹ ਸੁਣ ਕੇ ਜੋ ਇੱਕ ਵਾਰ ਫਿਰ ਉਹਨਾਂ ਦੀ ਗੱਲ ਵਿੱਚ ਆ ਕੇ ਜੋ ਉਹਨਾਂ ਨੇ ਹੜਤਾਲ ਕੀਤੀ ਸੀ ਕੰਡਕਟਰ ਤੇ ਡਰਾਈਵਰਾਂ ਨੇ, ਉਹਨਾਂ ਨੇ ਇਹ ਇੱਕ ਵਾਰ ਮਤਲਬ ਉਹਨਾਂ ਨੇ ਬੰਦ ਕਰ ਦਿੱਤੀ ਜਾਂ ਕਹਿ ਲਓ ਕਿ ਮੁਲਤਵੀ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਚਲੋ ਅਸੀਂ ਇੱਕ ਵਾਰ ਆਪਣਾ ਆਪਣਾ ਇਰਾਦਾ ਬਦਲ ਲੈਂਦੇ ਹਾਂ, ਲੇਕਿਨ ਅਸੀਂ ਦੋ ਘੰਟੇ ਜੋ ਡਿਪੂਆਂ ਦੀਆਂ ਸਰਕਾਰੀ ਬੱਸਾਂ ਨੇ ਉਹ ਬੱਸ ਸਟੈਂਡ ਤੇ ਨਹੀਂ ਆਉਣਗੀਆਂ। ਮਤਲਬ ਕਿ ਦੋ ਘੰਟੇ ਲਈ ਖੱਜਲ ਖਵਾਰ ਰਹਿਣਾ ਪੈ ਸਕਦਾ ਹੈ ਆਮ ਜਨਤਾ ਨੂੰ, ਜੋ ਮਹਿਲਾਵਾਂ ਨੇ ਜਾਂ ਜੋ ਕੰਮ ਕਰਦੇ ਮੁਲਾਜ਼ਮ ਨੇ ਇੱਕ ਥਾਂ ਤੋਂ ਦੂਜੀ ਥਾਂ ਤੱਕ ਜਾਣ ਵਾਲੇ।
ਬਾਕੀ ਇੱਕ ਵਾਰ ਫਿਰ ਪੰਜਾਬ ਸਰਕਾਰ ਤੇ ਟਰਾਂਸਪੋਰਟ ਮੰਤਰੀ ਕਿਤੇ ਨਾ ਕਿਤੇ ਇਹ- ਇਹ ਗੱਲ ਨੂੰ ਲੈ ਕੇ ਚੁੱਕੇ ਨੇ। ਬਾਕੀ ਜੋ ਵੀ ਜਿਸ ਤਰ੍ਹਾਂ ਦੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਜਲਦੀ ਪੇਸ਼ ਹੁੰਨੇ ਹਾਂ। ਧੰਨਵਾਦ।